ਜੰਨਤ, ਆ ਕੀ?
ਜੋ ਦਿਖ ਰਿਹਾ।
ਤੂੰ ਅੱਜ ਫਿਰ ਮੋਮੋਜ਼ ਲੈ ਆਈ?
ਮੈਂ ਕਦੋਂ ਲੈ ਕੇ ਆਈ? ਪਾਪਾ ਲੈ ਕੇ ਆਏ ਆ ਮੇਰੇ ਲਈ।
ਮੈਂ ਤੈਨੂੰ ਕਿਹਾ ਸੀ ਵੀ ਅੱਜ ਘਰ ਦੀ ਰੋਟੀ ਖਾਣੀ। ਮੈਂ ਪਾਪਾ ਨੂੰ ਵੀ ਕਹਿ ਕੇ ਭੇਜਿਆ ਸੀ ਵੀ ਇਹਨੂੰ ਬਾਹਰ ਦਾ ਕੁਛ ਨਹੀਂ ਲੈ ਕੇ ਦੇਣਾ। ਤੂੰ ਫੇਰ ਅੱਜ ਮੋਮੋਜ਼ ਲੈ ਆਈ ਆ।
ਕਿਉਂ? ਤੁਸੀਂ ਪੇਟ ਖਰਾਬ ਹੁੰਦਾ ਨਾ?
ਪੇਟ ਖਰਾਬ ਹੋ ਜਾਂਦਾ ਇਹਦੇ ਨਾਲ। ਹਾਂ।
ਤੁਸੀਂ ਬੈਠੋ, ਫਿਰ ਮੈਂ ਖਾ ਲੂੰ।
ਦਿਮਾਗ ਖਰਾਬ ਕਰਕੇ ਰੱਖਿਆ। ਪਹਿਲਾਂ ਤਾਂ ਪਾਪਾ ਨੂੰ ਪੁੱਛਦੀ। ਤੁਸੀਂ ਦੱਸੋ, ਕਿਉਂ ਲੈ ਕੇ ਦਿੱਤੇ ਇਹਨੂੰ?
ਯਾਰ, ਮੈਂ ਗਿਆ ਸੀ ਕਿਤੇ, ਕਹਿੰਦੀ ਮੈਂ ਖਾਣੇ ਆ, ਮੈਂ ਕਿਹਾ ਚੱਲ ਲੈ ਦਿੰਦਾ, ਹੁਣ ਬੱਚੇ ਨੂੰ ਤਰਸਾਣਾ ਥੋੜੀ ਸੀ।
ਪਾਪਾ ਦੇਖੋ, ਮੰਮਾ ਨੇ ਕਿਹਾ ਇਹਦੇ ਨਾਲ ਢਿੱਡ ਖਰਾਬ ਹੁੰਦਾ ਤੇ ਜੇ ਹੁਣ ਇਹਨਾਂ ਨੇ ਇੱਕ ਵੀ
ਪੇਟ ਖਰਾਬ ਹੁੰਦਾ ਹੀ ਆ, ਦੇਖੀ ਖਾਊਂਗੀ ਤੇ ਪੇਟ ਖਰਾਬ ਹੁੰਦਾ ਹੈ।
ਇੱਕ ਵੀ ਹੁਣ ਇਹਨਾਂ ਨੇ ਲਿਆ ਤੇ ਫਿਰ ਦੇਖਿਓ, ਇਹਦੇ ਨਾਲ ਪੇਟ ਖਰਾਬ ਹੁੰਦਾ।
ਪੇਟ ਖਰਾਬ ਹੁੰਦਾ, ਤੂੰ ਸਾਰੇ ਥੋੜੀ ਖਾਏਂਗੀ ਹੁਣ।
ਜ਼ਿਆਦਾ ਖਾਣ ਨਾਲ ਵੀ ਹੋ
ਤੇ ਤੁਹਾਡਾ ਪੇਟ ਖਰਾਬ ਨਹੀਂ ਨਾ ਹੋਣ ਦੇਣਾ, ਮੈਂ ਤੁਹਾਡੀ ਫਿਕਰ ਕੀਤੀ ਆ।
ਕੀ ਹੈ?
ਤੁਸੀਂ ਮਨਾ ਕੀਤਾ ਸੀ ਨਾ।
ਕਹਿੰਦੀ ਸੀ ਕੁਛ ਨਹੀਂ ਮੈਂ ਖਾਣਾ।
ਹਾਂ।
ਤੈਨੂੰ ਪੁੱਛਿਆ ਸੀ ਕੁਛ ਖਾਣਾ?
ਇਹਨਾਂ ਨੇ ਕਿਹਾ
ਜਾਂ ਤਾਂ ਲੈ ਕੇ ਨਾ ਆਇਆ ਕਰੋ।
ਹਾਂ।
ਸਾਹਮਣੇ ਪਏ ਥੋੜੀ ਨਾ ਬੰਦਾ ਛੱਡਦਾ ਕੋਈ।
ਇਹਨਾਂ ਨੇ ਕਿਹਾ ਸੀ ਅੱਜ ਮੈਂ ਘਰ ਦੀ ਰੋਟੀ ਖਾਊਂਗੀ।
ਆਲੂ ਪਕੌੜੇ ਬਣੇ ਸੀ, ਮੈਂ ਕਿਹਾ ਚੱਲ ਉਹਦੇ ਨਾਲ ਰੋਟੀ ਖਾਓ ਸਾਰੇ ਜਾਣੇ। ਹੁਣ ਆ ਮੇਰੇ ਸਾਹਮਣੇ ਪਏ, ਮੈਂ ਕਿੱਦਾਂ ਦੱਸ ਛੱਡਦਾ? ਆ ਦੇਖ ਲਓ।
ਚੱਲ ਦੇ ਦੇ ਜੰਨਤ, ਇੱਕ ਦੇ ਦੇ।
ਯਾਰ, ਸਵਾਦ ਜੇ ਲੱਗੀ ਜਾਂਦੇ ਮੈਨੂੰ।
ਮੈਂ ਇੱਕ ਨਹੀਂ ਲੈਣਾ, ਮੈਂ ਸਾਰੇ ਖਾਣੇ ਵਿੱਚੋਂ। ਚੱਲ ਪਿੱਛੋਂ ਆ ਇੱਧਰ ਕਰਨਾ ਵਾਈਟ ਸੌਸ। ਹਾਂ, ਅੱਗੇ ਤੋਂ ਲੈ ਕੇ ਦਿਓ ਕੁੜੀ ਨੂੰ, ਮੈਂ ਦੇਖੂ ਕਿੱਦਾਂ ਲੈ ਕੇ ਦਿੰਨੇ ਆ ਤੁਸੀਂ।
ਲੈ ਕੇ ਦਿੰਨੇ, ਲੈ ਕੇ ਦਿੰਨੇ ਲੱਗੇ, ਆਪ ਖਾਈ ਜਾਂਦੇ ਨੇ।
ਇਹ ਤਾਂ ਸਪੈਸ਼ਲ ਮੋਮੋਜ਼ ਲੱਗਦੇ ਆ।
ਸਪੈਸ਼ਲ ਮੋਮੋਸ। ਤੁਸੀਂ ਮੈਨੂੰ ਕਿਹਾ ਸੀ ਅੱਜ ਮੋਮੋਸ ਨਹੀਂ, ਮੈਂ ਅੱਜ ਸਪੈਸ਼ਲ ਮੋਮੋਸ ਲੈ ਕੇ ਆਈ ਸੀ।